ਰਾਮ ਰਾਮ ਜੀ ਸਾਰਿਆਂ ਨੂੰ। ਮੈਂ ਸੰਜੀਵ ਸ਼ਰਮਾ, Anti Crime and Animal Protection ਤੋਂ ਪੰਜਾਬ ਉਪ ਪ੍ਰਧਾਨ ਬੋਲ ਰਿਹਾ ਜੀ। ਰਣਜੀਤ ਐਵਨਿਊ ਰੋਜ਼ ਗਾਰਡਨ ਦੇ ਵਿੱਚ ਬਹੁਤ ਜ਼ਿਆਦਾ ਗੰਦ ਹੈ। ਜਿੱਥੇ ਫੁਹਾਰੇ ਚੱਲਦੇ ਨੇ, ਉੱਥੇ ਦੇਖੋ ਤੁਸੀਂ ਕਿੰਨਾ ਕਿੰਨਾ ਗੰਦ ਹੈ ਉੱਥੇ। ਬਾਥਰੂਮ ਵਗੈਰਾ ਉੱਥੇ ਕੋਈ ਸਭ ਟੁੱਟੇ ਪਏ ਨੇ, ਕੋਈ ਸਫਾਈ ਨਹੀਂ ਉੱਥੇ, ਕੋਈ ਕੁਛ ਨਹੀਂ ਹੈ। ਔਰ 3 ਸਾਲਾਂ ਦੇ ਵਿੱਚ ਉੱਥੇ ਕੋਈ ਵੀ ਕੰਮ ਨਹੀਂ ਹੋਇਆ। ਸਿਰਫ ਇੱਕ ਜਦੋਂ ਜਲਿਆਂਵਾਲਾ ਬਾਗ ਦਾ ਇੱਕ ਸਮਾਰਕ ਬਣਿਆ ਸੀ ਕੈਪਟਨ ਅਮਰਿੰਦਰ ਸਿੰਘ ਦੇ ਟਾਈਮ 'ਤੇ, ਉਸ ਤੋਂ ਬਾਅਦ ਉੱਥੇ ਕੋਈ ਕੰਮ ਨਹੀਂ ਹੋਇਆ। ਕੰਧਾਂ ਟੁੱਟੀਆਂ ਪਈਆਂ ਨੇ। ਇੱਕ ਹਜ਼ਾਰਾਂ ਰੁਪਈਏ, ਕਰੋੜਾਂ ਰੁਪਈਏ ਖਰਚ ਕੇ ਸਰਕਾਰ ਇੱਕ ਸਮਾਰਕ ਬਣਾ ਸਕਦੀ ਹੈ ਅਤੇ ਕੁਛ ਚੰਦ ਰੁਪਈਏ ਖਰਚ ਕੇ ਅੰਦਰ ਦੀ ਜਿਹੜੀ ਰੱਖ ਰਖਾਵ ਨਹੀਂ ਕਰ ਸਕਦੀ। ਸਰਕਾਰ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦਾ, ਜਿਹੜੇ ਸਾਡੇ ਨਵੇਂ ਇੰਪਰੂਵਮੈਂਟ ਟਰਸਟ ਦੇ ਜਿਹੜੇ ਚੇਅਰਮੈਨ ਬਣੇ ਨੇ ਕਰਮਜੀਤ ਸਿੰਘ ਰਿੰਟੂ ਜੀ, ਉਹ ਵੀ ਇੱਕ ਵਿਜ਼ਿਟ ਕਰਕੇ ਜਾਣ ਪਾਰਕ ਦੇ ਵਿੱਚ, ਉਹ ਤਾਂ ਆਪਣੇ ਆਪਣੇ ਅੱਖਾਂ 'ਤੇ ਆਪਣੇ ਅੱਖੀਂ ਸਾਰਾ ਕੁਝ ਵੇਖ ਕੇ ਜਾਣ ਕੀ ਹਾਲਾਤ ਨੇ ਅੰਦਰ ਦੇ, ਔਰ ਇੱਕ ਆਪਣਾ WhatsApp number ਜਾਰੀ ਕਰਨ ਜਿਹਦੇ ਵਿੱਚ ਕਿਸੇ ਨੂੰ ਕੋਈ ਕੰਪਲੇਂਟ ਹੋਵੇ, ਉਹ ਆਪਣੀ ਉੱਥੇ ਕੰਪਲੇਂਟ ਪਾ ਕੇ ਅਤੇ ਉਹਨਾਂ ਨੂੰ ਇਹ ਆਪਣਾ ਦੱਸ ਸਕਣ। ਅਧਿਕਾਰੀਆਂ ਨੂੰ ਨਹੀਂ ਮਿਲਿਆ ਜੀ। ਅਸੀਂ ਇੱਕ ਵੀਡੀਓ ਬਣਾ ਕੇ ਜ਼ਰੂਰ ਅਸੀਂ ਚੈਨਲ 'ਤੇ ਚਲਾਈ ਸੀ ਔਰ ਕੋਈ ਸੁਣਵਾਈ ਕੋਈ ਨਹੀਂ ਹੋਈ। ਅੱਜ ਵੀ ਮੈਂ ਉੱਥੇ ਇੱਕ ਸੀਵਰੇਜ ਦਾ ਢੱਕਣ ਨਹੀਂ ਸੀ ਹੈਗਾ, ਸੜਕ ਦੇ ਨਾਲ ਨਾਲ ਇੱਕ ਸੀਵਰੇਜ ਦਾ ਢੱਕਣ ਨੂੰ ਹੈ ਨਹੀਂ ਸੀ ਉੱਥੇ, ਮੈਂ ਢੱਕਣ ਰੱਖ ਕੇ ਆਇਆ ਮੈਂ ਜੀ। ਫਿਰ ਅਸੀਂ ਇਹਨਾਂ ਨੂੰ ਉੱਚ ਅਧਿਕਾਰੀਆਂ ਨੂੰ ਮਿਲਾਂਗੇ ਜਾ ਕੇ ਵੀ ਸਾਡੀ ਇਹ ਜਿਹੜੀ ਸੁਣਵਾਈ ਕੀਤੀ ਜਾਵੇ, ਨਹੀਂ ਤੇ ਫਿਰ ਅਸੀਂ ਧਰਨਾ ਦੇਵਾਂਗੇ ਇਹਦੇ ਦੇ ਖਿਲਾਫ ਇਹਨਾਂ ਦੇ। ਬਹੁਤ ਹਜ਼ਾਰਾਂ ਲੋਕ ਸੈਰ ਕਰਨ ਆਉਂਦੇ ਆ ਜੀ, ਪਰ ਸਭ ਲੋਕ ਦੁਖੀ ਨੇ ਉੱਥੇ। ਅਤੇ ਲੇਡੀਜ਼ ਬਾਥਰੂਮ ਬਣਿਆ ਹੋਇਆ ਉੱਥੇ, ਉਹ ਵੀ ਅੰਦਰ ਸੀਟਾਂ ਟੁੱਟੀਆਂ ਹੋਈਆਂ ਨੇ ਔਰ ਬਾਥਰੂਮ 'ਚ ਪਾਣੀ ਨਹੀਂ ਆਉਂਦਾ, ਕੋਈ ਕੁਛ ਨਹੀਂ ਹੈ, ਸਭ ਕਲਪਦੇ ਉੱਥੇ ਆ ਕੇ ਬਜ਼ੁਰਗ।
ਕਹਿੰਦੇ ਨੂੰ ਕਿਸ ਤਰ੍ਹਾਂ ਦੇਖਦੇ ਜੀ?
ਸਵੱਛ ਅਭਿਆਨ ਤੇ ਕੁਛ ਵੀ ਨਹੀਂ, ਸਭ ਗੰਦ ਹੀ ਹੈ ਜੀ ਉੱਥੇ ਅੰਦਰ ਉਹਦੇ। ਜਿਹੜਾ ਮੇਨ ਗੇਟ ਹੈ, ਉੱਥੇ ਕੂੜੇ ਦਾ ਡਸਟਬਿਨ ਲੱਗਾ ਹੈ, ਉੱਥੇ ਵੇਖੋ ਤੁਸੀਂ ਕੂੜਾ ਉੱਥੇ ਕੋਈ ਨਹੀਂ ਚੁੱਕਦਾ ਆ ਕੇ। ਜਿੱਥੇ ਸਕੂਟਰ, ਐਕਟਿਵਾ ਵਗੈਰਾ ਲੱਗਦੇ ਨੇ ਮੇਨ ਗੇਟ ਦੇ ਉੱਤੇ, ਉੱਥੇ ਦੇਖੋ ਮੇਰਾ ਖਿਆਲ ਸਾਲ ਡੇਢ ਸਾਲ ਤੋਂ ਸਫਾਈ ਨਹੀਂ ਹੋਈ ਉੱਥੇ।
ਜਿਹੜਾ ਰੋਜ਼ ਗਾਰਡਨ ਦੇ ਹਾਲਾਤ ਹੈਗੇ।
ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਪੰਡਿਤ ਭੁਪਿੰਦਰ ਸ਼ਰਮਾ, ਮੈਂ ਗਊ ਰਕਸ਼ਾ ਮਹਾਸੰਘ ਤੋਂ ਮਹਾਸਚਿਵ, ਅੰਮ੍ਰਿਤਸਰ ਤੋਂ, ਪੰਜਾਬ। ਜਿਹੜੀ ਰੋਜ਼ ਗਾਰਡਨ ਦੇ ਵਿੱਚ ਨਾ ਜਿਹੜੀ ਰੱਖ ਰਖਾਵ ਹੈ, ਉਹ ਠੀਕ ਨਹੀਂ ਹੋ ਰਿਹਾ, ਸਫਾਈਆਂ ਠੀਕ ਨਹੀਂ ਹੋ ਰਹੀਆਂ, ਜਿਹੜੀ ਜਨਤਾ ਬੜੀ ਪਰੇਸ਼ਾਨ ਹੋ ਰਹੀ ਹੈ। ਅਤੇ ਪੰਜਾਬ ਸਰਕਾਰ ਨੂੰ ਇਹੀ ਅਪੀਲ ਹੈ ਕਿ ਜੇ ਤੁਹਾਨੂੰ ਜਨਤਾ ਨੇ ਵੋਟ ਪਾਇਆ ਹੈ ਅਤੇ ਉਹਨੂੰ ਤੁਹਾਡੇ 'ਤੇ ਜਿਹੜੀ ਜ਼ਿੰਮੇਵਾਰੀ ਸੌਂਪੀ ਹੈ, ਉਹਨੂੰ ਪੂਰਾ ਨਿਭਾਉਣ, ਕਿਉਂਕਿ ਜਨਤਾ ਨੂੰ ਇਹ ਨਾ ਲੱਗੇ, ਆਪਣੇ ਆਪ ਨੂੰ ਠੱਗਿਆ ਜਿਹੜਾ ਮਹਿਸੂਸ ਨਾ ਕਰੇ, ਅਤੇ ਜਿਹੜੀ ਆਪਣੀ ਜ਼ਿੰਮੇਵਾਰੀਆਂ, ਬੇਸਿਕ ਜਿਹੜੀ ਸਾਡੀ ਸਹੂਲਤਾਂ ਜਨਤਾ ਦੀਆਂ, ਉਹ ਉਹਨਾਂ ਨੂੰ ਮਿਲਣੀਆਂ ਚਾਹੀਦੀਆਂ। ਸਾਫ਼ ਸਫਾਈ, ਸਟਰੀਟ ਲਾਈਟਾਂ, ਇਹ ਜਿਹੜੀ ਬੇਸਿਕ ਚੀਜ਼ਾਂ ਹੈਗੀਆਂ, ਇਹ ਤਾਂ ਸਰਕਾਰ ਨੂੰ ਆਪ ਨੂੰ ਚਾਹੀਦਾ ਕਿ ਵੀ ਜਲਦੀ ਤੋਂ ਜਲਦੀ ਇਹਦੇ ਉੱਤੇ ਜਿਹੜਾ ਦੇਖਿਆ ਜਾਵੇ ਇਹਨੂੰ ਕਾਰਨ। ਜੈ।